ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਆ ਜੀ।
ਰਾਜਵਿੰਦਰ ਸਿੰਘ ਜੀ, ਦਿਓ ਜਾਣਕਾਰੀ, ਕਿਉਂ ਪ੍ਰੋਟੈਸਟ ਕਰ ਰਹੇ ਹੋ?
ਅੱਜ ਦੀ ਜੋ ਰੋਸ ਰੈਲੀ ਆ ਜੀ, ਸਰਕਾਰ ਦੀ ਮਾੜੀਆਂ ਨੀਤੀਆਂ ਦੇ ਖਿਲਾਫ ਆ। ਸਰਕਾਰ ਵਾਰ-ਵਾਰ ਸਾਨੂੰ ਮੀਟਿੰਗਾਂ ਦੇ ਕੇ ਭੱਜ ਰਹੀ ਆ, ਤੋ ਜਿਹੜੇ ਸਾਡੇ ਹੈਗੇ ਬਿਜਲੀ ਬੋਰਡ ਦੇ ਸਰਕਾਰੀ ਰਿਟਾਇਰ ਮੁਲਾਜ਼ਮ ਹਨ, ਉਹਨਾਂ ਨੂੰ ਦੁਬਾਰਾ ਭਰਤੀ ਕਰ ਰਹੀ ਆ। ਜੋ ਸਾਡੇ ਮੁਲਾਜ਼ਮ ਹਾਲਾਂਕਿ ਐਲੀਜੀਬਲ ਆ, ਸਾਰੇ ਕੰਮ ਕਰਦੇ ਤਕਰੀਬਨ 10-10 ਸਾਲਾਂ ਤੋਂ, ਤੇ ਉਹਨਾਂ ਦਾ ਕੁਛ ਅਜੇ ਸੋਚ ਨਹੀਂ ਰਹੀ। ਸਾਡੇ ਨਾਲ ਵਾਰ-ਵਾਰ ਮੀਟਿੰਗ ਕਰਕੇ ਮੀਟਿੰਗ ਤੋਂ ਫਿਰ ਭੱਜ ਜਾਂਦੇ। ਕੱਲ ਦੀ ਮੀਟਿੰਗ ਸੀ, ਅੱਜ ਦਾ ਫਿਰ ਟਾਈਮ ਦਿੱਤਾ ਜੀ, ਹਜੇ ਕੁਛ ਨਹੀਂ ਪਤਾ ਹੈਗਾ।
ਪੰਜਾਬ ਦੇ ਵਿੱਚ ਕਿੰਨੇ ਮੁਲਾਜ਼ਮ ਜਿਹੜੇ ਇੱਦਾਂ ਰੋਸ ਕਰ ਰਹੇ ਨੇ?
ਪੰਜਾਬ ਦੇ ਸਾਰੇ ਅੱਜ ਜਿੰਨੇ ਵੀ ਸੀਐਚਬੀ ਕਾਮੇ ਆ ਜੀ, ਸਾਰਿਆਂ ਦਾ ਕੰਮ ਅੱਜ ਬੰਦ ਆ, ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਆ ਜੀ।
ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਅੱਜ?
ਹਾਂਜੀ।
ਤੁਹਾਡੇ ਵੱਲੋਂ ਹੁਣ ਕਿੱਦਾਂ ਪ੍ਰਦਰਸ਼ਨ ਕੀਤਾ ਜਾਏਗਾ?
ਅਸੀਂ ਅੱਜ ਦੀ ਜੋ ਰੋਸ ਰੈਲੀ ਹੈ ਜੀ, ਆਪਣੇ ਇੱਥੋਂ ਸਰਕਾਰੀ ਦਫ਼ਤਰ ਇੱਥੋਂ ਚੱਲ ਕੇ ਦਫ਼ਤਰ ਤੋਂ ਮੇਨ ਚੌਂਕ ਦੇ ਵਿੱਚ ਤੱਕ ਉੱਥੋਂ ਜਾ ਕਰਾਂਗੇ।
ਸ਼ਾਂਤਮਈ ਹੋਏਗਾ?
ਹਾਂਜੀ, ਸ਼ਾਂਤਮਈ।
ਸਰਕਾਰ ਨੂੰ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਆ ਜੀ, ਜੋ ਸਾਡੇ ਨਾਲ ਵਾਅਦੇ ਕੀਤੇ ਆ ਵੋਟਾਂ ਦੌਰਾਨ, ਉਹ ਵਾਅਦੇ ਪੂਰੇ ਕੀਤੇ ਜਾਣ। ਸਾਡੇ ਜੋ ਮੁਲਾਜ਼ਮ ਆ ਕੱਚੇ ਜਾਂ ਜੋ ਹਾਦਸਾ ਪੀੜਤ ਪਰਿਵਾਰ ਆ, ਉਹਨਾਂ ਨੂੰ ਮੁਆਵਜ਼ਾ ਜੀ। ਬਸ ਇਹੀ ਸਾਡੀਆਂ ਮੰਗਾਂ ਜੀ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਆ ਜੀ।
ਰਾਜਵਿੰਦਰ ਸਿੰਘ ਜੀ, ਦਿਓ ਜਾਣਕਾਰੀ, ਕਿਉਂ ਪ੍ਰੋਟੈਸਟ ਕਰ ਰਹੇ ਹੋ?
ਅੱਜ ਦੀ ਜੋ ਰੋਸ ਰੈਲੀ ਆ ਜੀ, ਸਰਕਾਰ ਦੀ ਮਾੜੀਆਂ ਨੀਤੀਆਂ ਦੇ ਖਿਲਾਫ ਆ। ਸਰਕਾਰ ਵਾਰ-ਵਾਰ ਸਾਨੂੰ ਮੀਟਿੰਗਾਂ ਦੇ ਕੇ ਭੱਜ ਰਹੀ ਆ, ਤੋ ਜਿਹੜੇ ਸਾਡੇ ਹੈਗੇ ਬਿਜਲੀ ਬੋਰਡ ਦੇ ਸਰਕਾਰੀ ਰਿਟਾਇਰ ਮੁਲਾਜ਼ਮ ਹਨ, ਉਹਨਾਂ ਨੂੰ ਦੁਬਾਰਾ ਭਰਤੀ ਕਰ ਰਹੀ ਆ। ਜੋ ਸਾਡੇ ਮੁਲਾਜ਼ਮ ਹਾਲਾਂਕਿ ਐਲੀਜੀਬਲ ਆ, ਸਾਰੇ ਕੰਮ ਕਰਦੇ ਤਕਰੀਬਨ 10-10 ਸਾਲਾਂ ਤੋਂ, ਤੇ ਉਹਨਾਂ ਦਾ ਕੁਛ ਅਜੇ ਸੋਚ ਨਹੀਂ ਰਹੀ। ਸਾਡੇ ਨਾਲ ਵਾਰ-ਵਾਰ ਮੀਟਿੰਗ ਕਰਕੇ ਮੀਟਿੰਗ ਤੋਂ ਫਿਰ ਭੱਜ ਜਾਂਦੇ। ਕੱਲ ਦੀ ਮੀਟਿੰਗ ਸੀ, ਅੱਜ ਦਾ ਫਿਰ ਟਾਈਮ ਦਿੱਤਾ ਜੀ, ਹਜੇ ਕੁਛ ਨਹੀਂ ਪਤਾ ਹੈਗਾ।
ਪੰਜਾਬ ਦੇ ਵਿੱਚ ਕਿੰਨੇ ਮੁਲਾਜ਼ਮ ਜਿਹੜੇ ਇੱਦਾਂ ਰੋਸ ਕਰ ਰਹੇ ਨੇ?
ਪੰਜਾਬ ਦੇ ਸਾਰੇ ਅੱਜ ਜਿੰਨੇ ਵੀ ਸੀਐਚਬੀ ਕਾਮੇ ਆ ਜੀ, ਸਾਰਿਆਂ ਦਾ ਕੰਮ ਅੱਜ ਬੰਦ ਆ, ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਆ ਜੀ।
ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਅੱਜ?
ਹਾਂਜੀ।
ਤੁਹਾਡੇ ਵੱਲੋਂ ਹੁਣ ਕਿੱਦਾਂ ਪ੍ਰਦਰਸ਼ਨ ਕੀਤਾ ਜਾਏਗਾ?
ਅਸੀਂ ਅੱਜ ਦੀ ਜੋ ਰੋਸ ਰੈਲੀ ਹੈ ਜੀ, ਆਪਣੇ ਇੱਥੋਂ ਸਰਕਾਰੀ ਦਫ਼ਤਰ ਇੱਥੋਂ ਚੱਲ ਕੇ ਦਫ਼ਤਰ ਤੋਂ ਮੇਨ ਚੌਂਕ ਦੇ ਵਿੱਚ ਤੱਕ ਉੱਥੋਂ ਜਾ ਕਰਾਂਗੇ।
ਸ਼ਾਂਤਮਈ ਹੋਏਗਾ?
ਹਾਂਜੀ, ਸ਼ਾਂਤਮਈ।
ਸਰਕਾਰ ਨੂੰ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਆ ਜੀ, ਜੋ ਸਾਡੇ ਨਾਲ ਵਾਅਦੇ ਕੀਤੇ ਆ ਵੋਟਾਂ ਦੌਰਾਨ, ਉਹ ਵਾਅਦੇ ਪੂਰੇ ਕੀਤੇ ਜਾਣ। ਸਾਡੇ ਜੋ ਮੁਲਾਜ਼ਮ ਆ ਕੱਚੇ ਜਾਂ ਜੋ ਹਾਦਸਾ ਪੀੜਤ ਪਰਿਵਾਰ ਆ, ਉਹਨਾਂ ਨੂੰ ਮੁਆਵਜ਼ਾ ਜੀ। ਬਸ ਇਹੀ ਸਾਡੀਆਂ ਮੰਗਾਂ ਜੀ।